ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਨੇ ਗੱਲ ਕਰਨੀ ਆ ਵੀ ਗਾਵਾਂ ਦਾ ਟੈਂਪਰੇਚਰ ਜਿਹੜਾ ਲੋ ਹੁੰਦਾ, ਉਹਦੇ ਕੀ ਕੀ ਕਾਰਨ ਨੇ, ਵੀ ਕਿਹੜੇ ਕਿਹੜੇ ਕਾਰਨਾਂ ਕਰਕੇ ਗਾਵਾਂ ਦਾ Temperature Low ਹੋ ਜਾਂਦਾ ਜਾਂ ਸੂਣ ਤੋਂ ਬਾਅਦ ਆਪਣੀਆਂ ਗਾਵਾਂ ਬੈਠ ਕਿਉਂ ਜਾਂਦੀਆਂ ਨੇ, ਠੀਕ ਆ ਨਾ। ਅੱਜ ਦੀ ਵੀਡੀਓ 'ਚ ਆਪਾਂ ਇਹ ਗੱਲ ਕਰਾਂਗੇ। ਬਾਕੀ ਜਿਵੇਂ ਹੁਣ ਤੁਹਾਨੂੰ ਪਤਾ ਵੀ ਸਿਆਲ ਆ, ਸਿਆਲ 'ਚ ਜਾਣੀ ਕਿ 90% ਚਾਂਸ ਨੇ ਜਿਹੜੇ ਉਹ ਲੋ ਟੈਂਪਰੇਚਰ ਦੇ ਆਉਂਦੇ ਨੇ। ਜਿਵੇਂ ਤੁਸੀਂ ਗਰਮੀਆਂ 'ਚ ਲਾ ਲਓ ਵੀ ਟੈਂਪਰੇਚਰ ਹਾਈ ਵੀ ਹੋ ਜਾਂਦਾ, ਬੁਖਾਰ ਹੋ ਜਾਂਦਾ ਪਸ਼ੂ ਨੂੰ 105 6 ਤੱਕ, ਠੀਕ ਆ ਨਾ। ਤੇ ਸਰਦੀਆਂ 'ਚ ਜਿਹੜਾ 90% ਚਾਂਸ ਨੇ ਇਹ ਲੋ ਟੈਂਪਰੇਚਰ ਦੇ ਹੀ ਆਉਂਦੇ ਨੇ, ਠੀਕ ਆ ਨਾ। ਬਾਕੀ ਤੁਸੀਂ ਆਪਣੇ ਘਰੇ ਥਰਮਾਮੀਟਰ ਜ਼ਰੂਰ ਲਿਆ ਕੇ ਰੱਖੋ, ਕਿਉਂਕਿ ਤੁਹਾਨੂੰ ਜਦੋਂ ਵੀ ਕੋਈ ਪ੍ਰੋਬਲਮ ਗਾਂ 'ਚ ਲੱਗਦੀ ਆ, ਉਹਦੀ ਐਕਟੀਵਿਟੀ ਤੁਹਾਨੂੰ ਕੋਈ ਲੱਗਦੀ ਆ ਵੀ ਇਹਨੂੰ ਕੋਈ ਪ੍ਰੋਬਲਮ ਆ ਗਈ ਜਾਂ ਆਉਣੇ ਵਾਲੀ ਆ, ਠੀਕ ਆ ਨਾ, ਜਾਂ ਕਿਸੇ ਦਾ ਦਰਦ ਮੰਨਦੀ ਆ, ਕੁਛ ਵੀ ਤੁਹਾਨੂੰ ਪਤਾ ਲੱਗਦਾ ਮੂਵਮੈਂਟ ਦਾ, ਤਾਂ ਟੈਂਪਰੇਚਰ ਹੀ ਚੈੱਕ ਕਰਨਾ ਹੁੰਦਾ ਪਹਿਲਾਂ। ਜੇ ਆਪਾਂ ਕਹੀਏ ਆਪਾਂ ਵੀ ਟਰੀਟਮੈਂਟ ਕਰਨਾ ਜਾਂ ਆਪਾਂ ਡਾਕਟਰ ਤੋਂ ਟੀਕੇ ਪੁੱਛ ਕੇ ਹੀ ਲਾਉਣੇ ਨੇ, ਠੀਕ ਆ ਨਾ, ਫਿਰ ਵੀ ਉਹਨੇ ਆਪਾਂ ਨੂੰ ਇਹੀ ਕਹਿਣਾ ਵੀ ਪਹਿਲਾਂ ਟੈਂਪਰੇਚਰ ਚੈੱਕ ਕਰਕੇ ਦੱਸੋ ਕਿੰਨਾ। ਸੋ ਇਹ ਬਹੁਤ ਜ਼ਰੂਰੀ ਆ। 80 ਕੁ ਰੁਪਏ ਦਾ ਆ ਜਾਂਦਾ ਥਰਮਾਮੀਟਰ ਆ ਜਿਹੜਾ, ਉਹ ਜ਼ਰੂਰ ਲਿਆ ਕੇ ਰੱਖੋ। ਜਦੋਂ ਤੁਹਾਨੂੰ ਕੋਈ ਵੀ ਮੂਵਮੈਂਟ ਦਾ ਪਤਾ ਲੱਗਦਾ ਪਸ਼ੂ ਦੀ, ਤਾਂ ਜਦੇ ਤੁਰੰਤ ਟੈਂਪਰੇਚਰ ਆ ਜਿਹੜਾ ਚੈੱਕ ਕਰ ਲਓ, ਠੀਕ ਆ ਨਾ। ਕਿ ਇਹਦਾ ਇੱਕ ਫਾਇਦਾ ਇਹ ਵੀ ਆ, ਮੰਨ ਲਓ ਰਾਤ ਬਰਾਤੇ ਵੀ ਤੁਹਾਡਾ ਪਸ਼ੂ ਢਿੱਲਾ ਮੱਠਾ ਹੁੰਦਾ, ਤੁਸੀਂ ਟੈਂਪਰੇਚਰ ਚੈੱਕ ਵੀ ਕਰ ਲੈਂਗੇ, ਠੀਕ ਆ ਨਾ। ਬਾਈ ਚਾਂਸ ਆਪਾਂ ਡਾਕਟਰ ਦੇ ਸਹਾਰੇ ਰਹਿ ਜਾਂਦਾ ਜਦ ਤੱਕ ਬਿਮਾਰੀ ਆ ਜਿਹੜੀ ਵਧਣ ਲੱਗ ਜਾਂਦੀ ਆ। ਕਈ ਵਾਰ ਚਲੋ ਆਪਾਂ ਵੀ ਮਤਲਬ ਟੈਂਪਰੇਚਰ ਚੈੱਕ ਕਰਕੇ ਡਾਕਟਰ ਨਹੀਂ ਵੀ ਆਉਂਦਾ, ਆਪਾਂ ਉਹ ਤੋਂ ਟੀਕੇ ਪੁੱਛ ਕੇ ਲਾ ਦਿੰਦੇ ਆ, ਠੀਕ ਆ ਨਾ। ਚਲੋ ਬਿਮਾਰੀ ਆ ਜਿਹੜੀ ਵਧਣ ਨਾਲ ਉਹ ਸੰਭਲ ਜਾਂਦੀ ਆ। ਥਰਮਾਮੀਟਰ ਆਪਣੇ ਘਰੇ ਜ਼ਰੂਰ ਲਿਆ ਕੇ ਰੱਖੋ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਤਿੰਨ ਕਾਰਨਾਂ ਬਾਰੇ ਗੱਲ ਕਰਾਂਗੇ ਜਿਹੜੇ ਪਸ਼ੂਆਂ ਦਾ Temperature Low ਕਰਦੇ ਨੇ, ਜਿਨ੍ਹਾਂ ਕਾਰਨਾਂ ਕਰਕੇ ਜਾਂ ਲੋ ਹੋ ਜਾਂਦਾ, ਠੀਕ ਆ ਨਾ। ਪਹਿਲਾ ਮੇਨ ਕਾਰਨ ਆ ਮਿਨਰਲ ਤੇ ਵਿਟਾਮਿਨਾਂ ਦੀ ਡੈਫੀਸ਼ੈਂਸੀ ਆ ਜਿਹੜੀ, ਠੀਕ ਆ ਨਾ। ਜਿਵੇਂ ਮਿਨਰਲ ਹੋ ਗਏ, ਤੁਸੀਂ ਲਾ ਲਓ ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਠੀਕ ਆ ਨਾ, ਮੈਗਨੀਸ਼ੀਅਮ ਹੋ ਗਿਆ, ਵਗੈਰਾ ਵਗੈਰਾ, ਠੀਕ ਆ ਨਾ। ਜਾਂ ਵਿਟਾਮਿਨਾਂ 'ਚ ਲਾ ਲਓ ਤੁਸੀਂ, ਵਿਟਾਮਿਨ ਏ, ਡੀ ਹੋ ਗਿਆ, B6 ਹੋ ਗਿਆ, B12 ਹੋ ਗਿਆ, ਵੀ ਇਹਨਾਂ ਦੀ ਕਈ ਵਾਰ ਡੈਫੀਸ਼ੈਂਸੀ ਆ ਜਾਂਦੀ ਆ, ਠੀਕ ਆ ਨਾ, ਜਿਹਦੇ ਕਰਕੇ ਗਾਵਾਂ ਦਾ ਟੈਂਪਰੇਚਰ ਆ ਜਿਹੜਾ ਲੋ ਹੋ ਜਾਂਦਾ। ਕਿਉਂਕਿ ਜਿਵੇਂ ਤੁਸੀਂ ਲਾ ਲਓ ਵਿਟਾਮਿਨ ਏ ਆ, ਠੀਕ ਆ ਨਾ, ਜਿਹੜਾ ਇਮਿਊਨਿਟੀ ਨੂੰ ਬੂਸਟ ਕਰਦਾ, ਜੇ ਉਹਦੀ ਕਮੀ ਆ ਗਈ ਪਸ਼ੂ ਆਪਣਾ ਖਾਣਾ ਵੀ ਛੱਡ ਦਿੰਦਾ, ਠੀਕ ਆ ਨਾ, ਰੱਜਿਆ ਰੱਜਿਆ ਰਹਿੰਦਾ, ਢਿੱਡ ਫੁੱਲ ਜਾਂਦਾ, ਠੀਕ ਆ ਨਾ, ਉੱਠ ਜਾਂਦਾ, ਬੈਠ ਜਾਂਦਾ, ਉੱਠ ਜਾਂਦਾ, ਬੈਠ ਜਾਂਦਾ, ਠੀਕ ਆ ਨਾ। ਇਹ ਕਮੀਆਂ ਜਿਹੜੀਆਂ ਨੇ ਮਿਨਰਲਾਂ ਵਿਟਾਮਿਨਾਂ ਦੀ ਡੈਫੀਸ਼ੈਂਸੀ ਨਾਲ ਵੀ ਪਸ਼ੂ ਦਾ ਟੈਂਪਰੇਚਰ ਆ ਜਿਹੜਾ ਲੋ ਹੋ ਜਾਂਦਾ। ਇਸ ਕਰਕੇ ਆਪਣੇ ਪਸ਼ੂ ਨੂੰ ਜਾਣੀ ਕਿ ਮਿਨਰਲ ਮਿਕਸਚਰ ਵਧੀਆ। ਪਹਿਲਾਂ ਆਪਾਂ ਚੱਲ ਦੇਖੋ ਯਾਰ, ਜਿਉਂ-ਜਿਉਂ ਬੰਦਾ ਕੰਮ ਕਰਦਾ ਤਿਉਂ-ਤਿਉਂ ਉਹਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗੀ ਜਾਂਦਾ, ਠੀਕ ਆ ਨਾ। ਜਿਉਂ-ਜਿਉਂ ਕਿਸੇ ਵੀ ਕਿੱਤੇ 'ਚ ਕੰਮ ਕਰਦਾ, ਕੋਈ ਵੀ ਕੰਮ ਕਰਨਾ ਆਪਾਂ ਨੇ, ਜਿਉਂ-ਜਿਉਂ ਉਹ ਰੈਗੂਲਰ ਕਰਦਾ, ਉਹਨੂੰ ਉਹ ਚੀਜ਼ ਦਾ ਭੇਤ ਆਈ ਜਾਂਦਾ ਜਾਂ ਪਤਾ ਲੱਗੀ ਜਾਂਦਾ। ਜਿਵੇਂ ਹੁਣ ਆਪਾਂ ਕਹਿੰਦੇ ਆ ਬਹੁਤ ਤਰ੍ਹਾਂ ਦੇ ਮਿਨਰਲ ਮਿਕਸਚਰ ਨੇ, ਠੀਕ ਆ ਨਾ? ਕਈ ਮਿਨਰਲ ਮਿਕਸਚਰਾਂ ਦਾ ਰਿਜ਼ਲਟ ਹੈਗਾ, ਕਈਆਂ ਦਾ ਜਮਾਂ ਹੀ ਨਹੀਂ ਹੈਗਾ, ਪਾਈ ਆਪਾਂ ਚਾਹੇ ਲਗਾਤਾਰ ਜਾਂਦੇ ਹਾਂ। ਜਿਵੇਂ ਹੁਣ CRS powder ਦਾ ਮੰਨਿਆ ਪਰਮੰਨਿਆ, ਸਾਰੇ ਕਹਿੰਦੇ ਨੇ ਵੀ CRS powder ਬਹੁਤ ਵਧੀਆ, ਠੀਕ ਆ ਨਾ? ਜਾਣੀ ਕਿ ਮਿਨਰਲ ਮਿਕਸਚਰ ਆ ਜਿਹੜਾ ਵਧੀਆ ਕੰਪਨੀ ਦਾ ਹੀ ਪਾਇਆ ਕਰੋ। ਆਪਾਂ ਸਸਤੇ ਦੇ ਚੱਕਰ 'ਚ ਪੈ ਕੇ ਉਹ ਨਾ ਆਪਾਂ ਨੂੰ ਰਿਜ਼ਲਟ ਮਿਲਦਾ, ਉਹ ਪੈਂਦਾ ਵੀ ਦੁੱਗਣਾ ਹੀ ਆ। 100-100, 150-150 ਗ੍ਰਾਮ ਵੀ ਆਪਾਂ ਪਾਈ ਜਾਂਦੇ ਹਾਂ, ਪਰ ਰਿਜ਼ਲਟ ਕੋਈ ਮਿਲਦਾ ਨਹੀਂ ਹੈਗਾ। ਇੱਦੋਂ ਟਰੇਸ ਮਿਨਰਲ ਪਾ ਲਓ, ਉਹਨਾਂ ਦੀ ਮਾਤਰਾ ਵੀ ਘੱਟ ਪੈਣੀ ਆ। ਜਿਵੇਂ ਹੁਣ ਟਰੇਸ ਮਿਨਰਲ ਤਾਂ 30-35 ਗ੍ਰਾਮ ਹੀ ਪੈਣਾ, ਜਾਂ ਚਿਲੇਟਡ ਆ ਉਹ 50 ਗ੍ਰਾਮ ਹੀ ਪੈਣਾ, ਠੀਕ ਆ ਨਾ? ਜਿਹੜਾ ਪਲੇਨ ਮਿਨਰਲ ਮਿਕਸਚਰ ਆਪਾਂ 150 ਗ੍ਰਾਮ ਤੱਕ ਵੀ ਪਾ ਦਿੰਦੇ ਹਾਂ, ਤਾਂ ਵੀ ਆਪਾਂ ਨੂੰ ਇੰਨਾ ਰਿਜ਼ਲਟ ਆ ਜਿਹੜਾ ਨਹੀਂ ਮਿਲਦਾ ਹੈਗਾ। ਆਪਾਂ ਨੇ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਇਹੀ ਗੱਲ ਕਰੀ ਸੀ ਵੀ ਜਿਹੜੀ ਵੀ ਚੀਜ਼ ਤੁਸੀਂ ਕਰ ਰਹੇ ਹੋ, ਜੇ ਉਹਦਾ ਰਿਜ਼ਲਟ ਨਹੀਂ ਮਿਲਦਾ ਤਾਂ ਉਹਨੂੰ ਛੱਡ ਦਿਓ। ਆ ਕੰਪਨੀ ਦਾ ਜ਼ਰੂਰੀ ਨਹੀਂ ਹੁੰਦਾ ਵੀ ਇੱਕੋ ਕੰਪਨੀ ਸਾਰਿਆਂ ਨੇ ਵਰਤਣੀ ਆ। ਕਈ ਵਾਰ ਕਿਸੇ ਨੂੰ ਕੋਈ ਕੰਪਨੀ ਦਾ ਵਧੀਆ ਲੱਗਦਾ ਹੁੰਦਾ, ਕਈ ਵਾਰ ਕਿਸੇ ਨੂੰ ਕੋਈ ਕੰਪਨੀ ਦਾ ਰਿਜ਼ਲਟ ਵਧੀਆ ਲੱਗਦਾ ਹੁੰਦਾ, ਠੀਕ ਆ ਨਾ? ਆਪਣਾ ਵਧੀਆ ਚਿਲੇਟਡ ਪਾਓ, ਜਾਣੀ ਕਿ ਪਲੇਨ ਨਾ ਪਾਓ। ਪਲੇਨ ਉਦੋਂ ਪਾ ਲਓ ਜਦੋਂ ਤੁਹਾਡਾ ਪਸ਼ੂ ਗੱਭਣ ਹੋ ਗਿਆ, ਉਦੋਂ ਚਾਹੇ ਥੋੜ੍ਹਾ ਜਿਹਾ ਸਸਤਾ ਪਾ ਲਓ। ਜਿੰਨਾ ਚਿਰ ਗੱਭਣ ਨਹੀਂ ਹੈਗਾ ਉਦੋਂ ਤੁਸੀਂ ਚਿਲੇਟਡ ਹੀ ਪਾਓ। ਪਹਿਲਾ ਕਾਰਨ ਤਾਂ ਇਹ ਹੋ ਗਿਆ ਮਿਨਰਲ ਤੇ ਵਿਟਾਮਿਨਾਂ ਦੀ ਡੈਫੀਸੈਂਸੀ। ਇਹ ਕਿਸੇ ਵੀ ਮਿਨਰਲ ਵਿਟਾਮਿਨ ਦੀ ਡੈਫੀਸੈਂਸੀ ਹੋ ਸਕਦੀ ਹੈ, ਕੈਲਸ਼ੀਅਮ ਦੀ ਵੀ ਹੋ ਸਕਦੀ ਆ। ਜਿਵੇਂ ਹੁਣ ਆਪਣੀਆਂ ਗਾਵਾਂ ਟੈਂਪਰੇਚਰ ਕਈ ਵਾਰ ਡਾਊਨ ਹੋ ਜਾਂਦਾ, ਕਈ ਵਾਰ ਪਿਸ਼ਾਬ 'ਚੋਂ ਖੂਨ ਆਉਣ ਲੱਗ ਜਾਂਦਾ, ਜਾਂ ਕਈ ਵਾਰ ਬੈਠ ਹੀ ਜਾਂਦੀਆਂ ਨੇ। ਹੁਣ ਪਿਸ਼ਾਬ 'ਚੋਂ ਜੇ ਖੂਨ ਆਉਣ ਲੱਗ ਗਿਆ ਤਾਂ ਫਾਸਫੋਰਸ ਦੀ ਕਮੀ ਆ, ਜਿਵੇਂ ਟੋਨੋਫਾਸਫੇਨ ਲੱਗਦਾ ਉਹ 'ਚ, ਠੀਕ ਆ ਨਾ? ਇੰਜੈਕਸ਼ਨ ਤਾਂ ਬਹੁਤ ਨੇ ਜਿਹੜੇ Temperature Low 'ਚ ਲੱਗਦੇ ਨੇ, ਕੋਈ ਕੋਈ ਲਾਉਂਦਾ, ਕੋਈ ਕੋਈ ਲਾਉਂਦਾ, ਠੀਕ ਆ ਨਾ? ਹਰੇਕ ਡਾਕਟਰ, ਹੁਣ ਜੇ ਆਪਾਂ ਪੰਜ ਡਾਕਟਰਾਂ ਨੂੰ ਵੀ ਸੱਦ ਲਓ, ਕੋਈ ਦੋ ਟੀਕੇ ਹੋਰ ਲਾ ਦੂ, ਕੋਈ ਹੋਰ ਲਾ ਦੂ, ਜਾਣੀ ਕਿ ਹੁੰਦੇ ਇਹੀ ਚੀਜ਼ ਨੇ। ਸਾਲਟ ਲਗਭਗ ਸੇਮ ਜਿਹੇ ਹੀ ਹੁੰਦੇ ਨੇ। ਕਿ ਇਹ ਹੁੰਦਾ ਵੀ ਪਸ਼ੂ ਐਕਟੀਵਿਟੀ ਕੀ ਰੱਖਦਾ, ਬਾਥਰੂਮ ਰਾਹੀਂ ਖੂਨ ਆਉਂਦਾ ਜਾਂ ਸਕਿਨ ਖੁਰਦੜੀ ਜਿਹੀ ਹੋਈ ਜਾਂਦੀ ਆ, ਜਾਂ ਤੁਸੀਂ ਲਾ ਲਓ ਵੀ ਬੈਠ ਗਿਆ, ਜਾਂ ਮੂੰਹ 'ਚੋਂ ਲਾਲਾਂ ਆਈ ਜਾਂਦੀਆਂ ਨੇ, ਠੀਕ ਆ ਨਾ? ਵੀ ਆਪਣੇ ਪਸ਼ੂ ਨੂੰ ਜਾਣੀ ਕਿ ਮਿਨਰਲ ਮਿਕਸਚਰ ਵਧੀਆ ਪਾਓ। ਅਤੇ ਦੂਜਾ ਕਾਰਨ ਹੁੰਦਾ ਪੇਟ ਦੇ ਕੀੜੇ, ਇਹ ਵੀ ਬਹੁਤ ਵੱਡਾ ਕਾਰਨ ਆ ਜਿਹਦੇ ਨਾਲ ਪਸ਼ੂ ਦਾ ਟੈਂਪਰੇਚਰ ਆ ਜਿਹੜਾ ਲੋ ਹੋ ਜਾਂਦਾ। ਆਪਾਂ ਆਪਣੇ ਪਸ਼ੂ ਨੂੰ ਕੋਈ ਵੀ ਖੁਰਾਕ ਪਾਉਂਦੇ ਹਾਂ, ਠੀਕ ਆ ਨਾ, ਜਦ ਉਹਨੂੰ ਨਹੀਂ ਲੱਗਣੀ, ਪੇਟ ਦੇ ਜਿਹੜੇ ਕੀੜੇ ਨੇ ਉਹੀ ਖਾਈ ਜਾਂਦੇ ਨੇ, ਠੀਕ ਆ ਨਾ, ਉਦੋਂ ਵੀ ਉਹ 'ਚ ਬਹੁਤ ਘਾਟਾਂ ਹੋ ਜਾਂਦੀਆਂ ਨੇ, ਜਿਹਦੇ ਕਰਕੇ ਗਾਵਾਂ ਦਾ ਟੈਂਪਰੇਚਰ ਆ ਜਿਹੜਾ ਲੋ ਹੋ ਜਾਂਦਾ। ਇਸ ਲਈ ਸੂਣ ਤੋਂ 21 ਦਿਨ ਬਾਅਦ ਠੀਕ ਆ ਨਾ? ਡੀਵਾਰਮਿੰਗ ਬਹੁਤ ਜ਼ਰੂਰੀ ਆ। ਤੁਹਾਡਾ ਪਸ਼ੂ ਬਾਰ-ਬਾਰ ਰਿਪੀਟ ਵੀ ਹੋ ਰਿਹਾ ਤਾਂ ਪਹਿਲਾਂ ਉਹਦੀ ਡੀਵਾਰਮਿੰਗ ਕਰੋ, ਠੀਕ ਆ ਨਾ? ਸੂਣ ਤੋਂ 21 ਦਿਨ ਬਾਅਦ ਤਾਂ ਕਰਨੀ ਓ ਕਰਨੀ ਆ, ਪੱਕਾ ਇਹ ਨੋਟ ਰੱਖੋ, ਠੀਕ ਆ ਨਾ? ਇੱਕ ਵਾਰ ਜਦੋਂ ਤੁਹਾਡਾ ਪਸ਼ੂ ਤੁਸੀਂ ਡਰਾਈ ਕਰਨਾ, ਉਦੋਂ ਕਰਨੀ ਆ। ਇਹ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ। ਕਈ ਵਾਰ ਕੀ ਕਰਦੇ ਆ ਆਪਾਂ, ਟ੍ਰਾਂਜੈਸ਼ਨ, ਡਰਾਈ ਫੀਡ ਸਾਰਾ ਕੁਝ ਵਧੀਆ ਪਾਉਂਦੇ ਆ, ਪਰ ਪੇਟ ਦੇ ਕੀੜਿਆਂ ਦੀ ਦਵਾਈ ਨਹੀਂ ਦਿੰਦੇ ਗੱਭਣ ਹੋਣ ਤੋਂ ਬਾਅਦ, ਠੀਕ ਆ ਨਾ? ਉਹ ਵੀ ਬਹੁਤ ਬੜਾ ਕਾਰਨ ਹੋ ਜਾਂਦਾ ਵੀ ਜਿਹਦੇ ਕਰਕੇ ਗਾਵਾਂ ਦਾ Temperature Low ਹੁੰਦਾ। ਪੇਟ ਦੇ ਕੀੜਿਆਂ ਦੀ ਦਵਾਈ ਆ ਜਿਹੜੀ ਜ਼ਰੂਰ ਦਿਆ ਕਰੋ, ਤਰੀਕ ਲਿਖ ਲਿਆ ਕਰੋ। ਪੇਟ ਦੇ ਕੀੜਿਆਂ ਦੇ ਨਾਲ ਨਾਲ ਜਿਹੜੇ ਚਿੱਚੜ ਪੈਂਦੇ ਨੇ, ਉਹ ਵੀ ਬਹੁਤ ਵੱਡਾ ਕਾਰਨ ਨੇ, ਠੀਕ ਆ ਨਾ? ਇਸ ਕਰਕੇ ਆਪਣੇ ਪਸ਼ੂਆਂ 'ਤੇ ਸਪਰੇਅ, ਆਪਣੇ ਫਾਰਮ 'ਚ, ਆਪਣੇ ਸ਼ੈੱਡ 'ਤੇ ਹਫ਼ਤੇ 10 ਦਿਨ ਬਾਅਦ ਚਿੱਚੜਾਂ ਵਾਲੀ ਦਵਾਈ ਦੀ ਸਪਰੇਅ ਜ਼ਰੂਰ ਕਰਿਆ ਕਰੋ, ਠੀਕ ਆ ਨਾ? ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਆਪਾਂ ਬੜੀ ਤੋਂ ਬੜੀ ਬਿਮਾਰੀ ਨੂੰ ਟਾਲ ਵੀ ਸਕਦੇ ਹਾਂ ਤੇ ਬੜੀ ਤੋਂ ਬੜੀ ਬਿਮਾਰੀ ਨੂੰ ਸੱਦਾ ਵੀ ਦੇ ਸਕਦੇ ਹਾਂ, ਠੀਕ ਆ ਨਾ? ਬਾਕੀ ਆਪਾਂ ਨੇ ਕੋਸ਼ਿਸ਼ ਕਰਨੀ ਆ ਵੀ ਵੱਧ ਤੋਂ ਵੱਧ ਆਪਣਾ ਪਸ਼ੂ ਤੰਦਰੁਸਤ ਰਹੇ, ਕੋਈ ਬਿਮਾਰੀ ਨਾ ਆਵੇ। ਇਸ ਲਈ ਆਪਣੇ ਪਸ਼ੂ ਦੀ ਡੀਵਾਰਮਿੰਗ ਜ਼ਰੂਰ ਕਰੋ, ਤਰੀਕ ਨੋਟ ਕਰ ਲਿਆ ਕਰੋ, ਹਰੇਕ ਵਾਰ ਸਾਲਟ ਆ ਜਿਹੜਾ ਉਹ ਬਦਲ ਕੇ ਦੇ ਦਿਆ ਕਰੋ। ਤੀਜਾ ਇਹਦਾ ਕਾਰਨ ਆ ਮੈਟਾਬੋਲਿਕ ਡਿਸਆਰਡਰ ਆ ਜਿਹੜਾ, ਜਿਵੇਂ ਪਸ਼ੂ ਜ਼ਿਆਦਾ ਖਾ ਲਿਆ, ਜ਼ਿਆਦਾ ਹਰਾ ਖਾ ਲਿਆ ਜਾਂ ਜ਼ਿਆਦਾ ਖਲ ਖਾ ਲਈ, ਕਈ ਵਾਰ ਖੁੱਲ੍ਹ ਵੀ ਜਾਂਦਾ ਆਪਣਾ ਪਸ਼ੂ, ਖੁੱਲ੍ਹ ਕੇ ਫੀਡ ਖਾ ਲਈ, ਹਰਾ ਜ਼ਿਆਦਾ ਖਾ ਲਿਆ, ਠੀਕ ਆ ਨਾ? ਜਾਂ ਤੁਸੀਂ ਲਾ ਲਓ ਕੋਈ ਉੱਲੀ ਵਾਲੀ ਚੀਜ਼ ਖਾ ਲਈ, ਠੀਕ ਆ ਨਾ, ਜਿਹਦੇ ਕਰਕੇ ਮਿਹਦਾ ਜਾਮ ਹੋ ਗਿਆ, ਮਿਹਦਾ ਰੁਕ ਗਿਆ, ਅਗਾਲੀ ਨਹੀਂ ਆਪਣਾ ਪਸ਼ੂ ਕਰਦਾ, ਉਹ ਵੀ ਬਹੁਤ ਬੜਾ ਕਾਰਨ ਹੋ ਜਾਂਦਾ ਵੀ ਟੈਂਪਰੇਚਰ ਆ ਜਿਹੜਾ ਲੋ ਹੋ ਜਾਂਦਾ। ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਹੁੰਦੇ ਹਾਂ, ਆਪਾਂ ਕਹਿੰਦੇ ਹੁੰਦੇ ਹਾਂ ਵੀ ਜਿਹੜੀਆਂ ਬੰਨ੍ਹ ਕੇ ਰੱਖੇ ਹੋਏ ਪਸ਼ੂ ਨੇ ਤੇ ਖੁੱਲ੍ਹੇ ਪਸ਼ੂ ਨੇ, ਇਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ। ਕਈ ਵਾਰ ਆਪਾਂ ਕੀ ਕਰਦੇ ਹਾਂ, ਵੱਡੇ ਫਾਰਮ ਵਾਲਿਆਂ ਨੂੰ ਦੇਖ ਕੇ ਉਹੋ ਜਿਹੀ ਡਾਈਟ ਰੱਖਣ ਲੱਗ ਜਾਂਦੇ ਹਾਂ, ਠੀਕ ਆ ਨਾ? ਉਹਦੇ ਕਰਕੇ ਆਪਣਾ ਪਸ਼ੂ ਦੁੱਧ ਤਾਂ ਨਹੀਂ ਦਿੰਦਾ, ਪਰ ਬਿਮਾਰ ਬਹੁਤ ਛੇਤੀ ਹੋ ਜਾਂਦਾ। ਇਹ ਚੀਜ਼ ਦਾ ਵੀ ਖਾਸ ਧਿਆਨ ਰੱਖਿਆ ਕਰੋ। ਜਿਹੜਾ ਬੰਨ੍ਹ ਕੇ ਰੱਖਿਆ ਹੋਇਆ ਪਸ਼ੂ ਹੈ, ਇਹਦੀ ਡਾਈਟ ਦੂਏ ਨਾਲੋਂ ਘੱਟ ਹੋਣੀ ਹੀ ਆਉਣੀ ਆ, ਲਿਮਟਿਡ ਜਿਹੀ ਡਾਈਟ ਹੋਣੀ ਆ ਇਹਦੀ। ਵੱਧ ਤੋਂ ਵੱਧ ਰੈਸਟ ਕਰੇ ਆਪਣਾ ਪਸ਼ੂ, ਜਗਾਲੀ ਕਰੇ, ਤਾਂ ਹੀ ਉਹਨੇ ਦੁੱਧ ਕੱਢਣਾ, ਠੀਕ ਆ ਨਾ? ਜੇ ਹੁਣ ਆਪਾਂ ਖੁੱਲ੍ਹੀਆਂ ਗਾਵਾਂ ਦੀ ਡਾਈਟ ਇਹਨਾਂ ਨੂੰ ਰੱਖਣ ਲੱਗ ਗਏ, ਇਹਨਾਂ ਦੁੱਧ ਤਾਂ ਕੀ ਦੇਣਾ, ਬਿਮਾਰ ਜ਼ਰੂਰ ਹੋ ਜਾਣਗੀਆਂ, ਪਰ ਜਿੰਨਾ ਇਹ ਦੁੱਧ ਦਿੰਦੀਆਂ ਨੇ, ਇਹਨਾਂ ਨੇ ਉਹਨਾਂ ਤੋਂ ਵੀ ਜਾਂਦੀਆਂ ਲੱਗਣਾ। ਇਹ ਚੀਜ਼ ਦਾ ਵੀ ਖਾਸ ਧਿਆਨ ਆ ਜਿਹੜਾ ਰੱਖਿਆ ਕਰੋ। ਚੌਥੀ ਗੱਲ ਆਪਾਂ ਨੇ ਕਰਨੀ ਹੈ ਵੀਰੇ ਵੀ ਗਾਵਾਂ, ਜਿਵੇਂ ਹੁਣ ਤੁਹਾਡਾ ਪਸ਼ੂ ਸੂਣਾ, ਠੀਕ ਹੈ ਨਾ? ਹੁਣ ਆਪਣੀ ਗਾਂ ਦੇ ਵੀ 24 ਕੁ ਦਿਨ ਰਹਿ ਗਏ ਆਪਾਂ ਵੀਡੀਓ ਵੀ ਬਣਾ ਦਾਂਗੇ। ਸੂਣ ਤੋਂ ਆਪਾਂ 5-4 ਦਿਨ ਪਹਿਲਾਂ ਮਾਈਫੈਕਸ ਦੀ ਬੋਤਲ ਆ ਜਿਹੜੀ ਜ਼ਰੂਰ ਲਵਾਵਾਂਗੇ, ਕਿਉਂਕਿ ਜਿਹੜੀ ਆਪਣੀ ਗਾਂ ਪਿਛਲੀ ਵਾਰ ਸੂਈ ਸੀ, ਉਹਦਾ ਕੈਲਸ਼ੀਅਮ ਡਾਊਨ ਸਾਡੀ ਗਲਤੀ ਨਾਲੇ ਹੋ ਗਿਆ ਸੀ।
ਕਿਉਂ ਉਹਨੂੰ ਮਿਲਕ ਫੀਵਰ ਹੋਇਆ ਹੀ ਇਸ ਕਰਕੇ ਸੀ, ਕਿਉਂਕਿ ਜਦੋਂ ਉਹ ਸੂਪੀ ਸਾਨੂੰ ਐਂ ਸੀ ਵੀ ਜਲਦੀ ਤੋਂ ਜਲਦੀ ਜੇਰ ਪੈ ਜਾਵੇ। ਉਹਦੇ ਕਰਕੇ ਅਸੀਂ ਕੀ ਕਰਿਆ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਉਹਦਾ ਦੁੱਧ ਕੱਢੀ ਗਏ, ਠੀਕ ਆ ਨਾ। ਸਾਨੂੰ ਐਂ ਸੀ ਵੀ ਲੇਵਾ ਵੱਡਾ ਵੀ ਕੁਛ ਨਹੀਂ ਹੁੰਦਾ, ਜੇ 5-6 ਲੀਟਰ ਕੱਢ ਵੀ ਲਵਾਂਗੇ ਤਾਂ ਕੋਈ ਚੱਕਰ ਨਹੀਂ। ਡੈਡੀ ਨੇ ਤਾਂ ਜਾਣੀ ਕਿ ਮੈਨੂੰ ਕਿਹਾ ਸੀ, ਕਾਹਲੀ ਮਾਰ ਗਈ, ਮੈਂ ਹੀ ਕਾਹਲੀ ਕਰੀ ਗਿਆ ਵੀ ਛੇਤੀ ਤੋਂ ਛੇਤੀ ਜੇਰ ਪਵੇ, ਠੀਕ ਆ। ਜਿਹਦੇ ਕਰਕੇ ਉਹਨੂੰ ਮਿਲਕ ਫੀਵਰ ਹੋ ਗਿਆ ਸੀ, ਕੈਲਸ਼ੀਅਮ ਆ ਜਿਹੜਾ ਡਾਊਨ ਹੋ ਗਿਆ ਸੀ। ਜਦੋਂ ਤੁਹਾਡਾ ਪਸ਼ੂ ਸੂੰਦਾ, ਠੀਕ ਆ ਨਾ, ਆਪਾਂ ਵੀਡੀਓ ਵੀ ਪਾ ਦਾਂਗੇ, ਮਾਈਫੈਕਸ ਦੀ ਬੋਤਲ ਆਪਾਂ ਇੰਨਾ ਖਰਚਾ ਵੀ ਕਰਦੇ ਹਾਂ, ਉਹ ਜ਼ਰੂਰ ਲਵਾ ਦਿਆ ਕਰੋ, ਉਹਦਾ ਰਿਜ਼ਲਟ ਵੀ ਵਧੀਆ, ਕੈਲਸ਼ੀਅਮ ਵੀ ਨਹੀਂ ਡਾਊਨ ਹੋਣ ਦਿੰਦਾ, ਠੀਕ ਆ ਨਾ। ਬਾਕੀ ਜਦੋਂ ਤੁਹਾਡਾ ਪਸ਼ੂ ਸੂੰਦਾ ਕਾਹਲੀ ਨਾ ਕਰਿਆ ਕਰੋ ਜੇਰ ਪੈਣ ਦੀ, ਜੇਰ ਨੇ ਤਾਂ ਪੈ ਹੀ ਜਾਣਾ ਜੇ ਤੁਹਾਡੀ ਸੇਵਾ ਵਧੀਆ ਹੋਈ ਹੋਈ ਆ, ਠੀਕ ਆ ਨਾ। ਤੇ ਅੱਧੇ ਘੰਟੇ ਦੇ ਵਿੱਚ ਵਿੱਚ ਬੌਲੀ ਕੱਢ ਲਈ ਥੋੜ੍ਹੀ ਜਿਹੀ, ਜ਼ਿਆਦਾ ਨਾ ਕੱਢਿਆ ਕਰੋ ਵੀ ਮਤਲਬ ਅੱਧੇ ਘੰਟੇ 'ਚ ਕੱਢ ਲਈ ਇੱਕ ਵਾਰ, ਠੀਕ ਆ ਨਾ। ਇਹ ਸਾਨੂੰ ਤਾਂ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਜੇ ਹੁਣ ਆਪਾਂ 15-15 ਮਿੰਟ ਬਾਅਦ ਇਹ ਪੰਜ ਛੇ ਵਾਰ ਕੱਢ ਲਈ ਜੇਰ ਪੈਣ ਦੇ ਚੱਕਰ 'ਚ, ਉਹ ਪਸ਼ੂ ਦਾ ਕੈਲਸ਼ੀਅਮ ਆ ਜਿਹੜਾ ਡਾਊਨ ਹੋ ਜਾਂਦਾ, ਠੀਕ ਆ ਨਾ। ਤੁਹਾਡਾ ਪਸ਼ੂ ਸੂ ਵੀ ਪਿਆ, ਅੱਧੇ ਘੰਟੇ ਦੇ ਵਿੱਚ ਵਿੱਚ ਬੌਲੀ ਕੱਢ ਲਓ। ਜੇ ਹਾਂ 1.5-2 ਘੰਟੇ ਵੇਟ ਕਰੋ, ਜੇ ਨਹੀਂ ਜੇਰ ਪੈਂਦੀ ਫੇਰ ਬੌਲੀ ਕੱਢ ਲਓ। ਜੇ ਤੁਹਾਡੀ ਵਧੀਆ ਸੇਵਾ ਵਾਲਾ ਪੈ ਜਾਣੀ ਹੈ ਜੇ ਜੇਰ ਦੀ ਦਿੱਕਤ। ਹੁਣ ਆਪਣੇ ਵੀ ਚਾਰ ਪੰਜ ਪਸ਼ੂ ਸੂਏ ਸੀ, ਚੱਲ ਆਹ ਜਿਹੜੀ ਗਾਂ ਆਪਣੀ ਇਹਨੂੰ ਪ੍ਰੋਬਲਮ ਜਿਹੀ ਆ ਗਈ ਸੀ, ਜੇਰ ਇਹਦੀ ਵੀ ਪ੍ਰੋਪਰ ਪੈ ਗਈ ਸੀਗੀ, ਠੀਕ ਆ ਨਾ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਨਾਲ ਇਹੀ ਗੱਲ ਕਰਨੀ ਸੀਗੀ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਾਂ ਵੱਧ ਤੋਂ ਵੱਧ ਜਿੰਨੀ ਵੀ ਨੌਲੇਜ ਆ ਤੁਹਾਡੇ ਨਾਲ ਸ਼ੇਅਰ ਕਰੀਏ, ਤਾਂ ਜੋ ਚੱਲ ਜਿਹੜੇ ਨਵੇਂ ਵੀਰ ਨੇ ਜਾਂ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ ਹੁੰਦਾ, ਕਈ ਵਾਰ ਆਪਾਂ ਇਹ ਹੁੰਦਾ ਵੀ ਆਪਣੀ ਛੋਟੀ ਜਿਹੀ ਗੱਲ ਵੀ ਕਈਆਂ ਨੂੰ ਬਹੁਤ ਬੜੀ ਨੌਲੇਜ ਆ ਜਿਹੜੀ ਦੇ ਜਾਂਦੀ ਹੁੰਦੀ ਆ। ਬਾਕੀ ਆਪਣੇ ਚੈਨਲ ਨੂੰ ਕਰ ਲਓ ਵੀਰੇ subscribe. ਆਪਾਂ ਡੇਲੀ ਕੋਈ ਨਾ ਕੋਈ ਵੀਡੀਓ ਆ ਜਿਹੜੀ ਅਪਲੋਡ ਕਰਦੇ ਹੁੰਦੇ ਆ। ਜਿਹੜੀ ਵੀ ਚੀਜ਼ ਦਾ ਆਪਾਂ ਨੂੰ ਪਤਾ ਲੱਗਦਾ ਜਾਂ ਆਪਾਂ ਪ੍ਰੈਕਟੀਕਲ ਕਰਦੇ ਆ, ਠੀਕ ਆ ਨਾ, ਉਹ ਤੁਹਾਡੇ ਨਾਲ ਹਰੇਕ ਵੀਡੀਓ 'ਚ ਆਪਾਂ ਸ਼ੇਅਰ ਕਰਦੇ ਆ। ਆਪਣਾ ਮਕਸਦ ਤੁਹਾਡੇ ਨਾਲ ਨੌਲੇਜ ਸ਼ੇਅਰ ਕਰਨ ਦਾ ਹੀ ਆ ਵੀ ਵੱਧ ਤੋਂ ਵੱਧ ਚਲੋ ਕਰੀਏ। ਕਈ ਵਾਰ ਐਂ ਹੁੰਦਾ ਯਾਰ, ਬਹੁਤ ਵੱਡਾ ਫਾਰਮ ਵਾਲਾ ਹੁੰਦਾ, ਉਹ ਵੀ ਨਹੀਂ ਉਹ ਚੀਜ਼ਾਂ ਦੱਸਦਾ, ਠੀਕ ਆ ਨਾ, ਪਰ ਉਹਨੂੰ ਨੌਲੇਜ ਬਹੁਤ ਹੁੰਦੀ ਆ, ਜਦ ਦੱਸਦਾ ਹੀ ਨਹੀਂ ਫਿਰ ਫਾਇਦਾ ਕੀ ਆ, ਠੀਕ ਆ ਨਾ। ਕਈ ਵਾਰ ਆਪਣੇ ਵਰਗਾ ਛੋਟਾ ਬੰਦਾ ਵੀ ਹੁੰਦਾ, ਚੱਲ ਇੱਕ ਦੂਜੇ ਨਾਲ ਨੌਲੇਜ ਆ ਜਿਹੜੀ ਸਾਂਝੀ ਕਰੀ ਜਾਂਦਾ, ਕਿਉਂਕਿ ਯਾਰ ਇਹ ਕਿੱਤਾ ਜਿਹੜਾ, ਇਹ ਜਿੰਨੀ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ ਉਹ ਚੀਜ਼ ਦਾ। ਕਈ ਵਾਰ ਐਂ ਹੁੰਦਾ ਵੀ ਕਿਸੇ ਬੰਦੇ ਨੂੰ ਬਹੁਤ ਕੁਝ ਪਤਾ ਹੁੰਦਾ, ਛੋਟੀ ਮੋਟੀ ਗੱਲ ਦਾ ਨਹੀਂ ਪਤਾ ਹੁੰਦਾ, ਉਹ ਦੂਏ ਤੋਂ ਸਿੱਖ ਲੈਂਦਾ, ਠੀਕ ਆ ਨਾ। ਹੁਣ ਜੇ ਆਪਾਂ ਕਹੀਏ ਵੀ ਅਸੀਂ ਤਾਂ ਕਿਸੇ ਤੋਂ ਪੁੱਛਣਾ ਹੀ ਨਹੀਂ ਜਾਂ ਅਸੀਂ ਕਿਸੇ ਨੂੰ ਦੱਸਣਾ ਹੀ ਨਹੀਂ ਹੈਗਾ, ਠੀਕ ਆ ਨਾ। ਕਈ ਵਾਰ ਆਪਾਂ ਦੇਖਦੇ ਹਾਂ ਵੀ ਜਿਵੇਂ ਹੁਣ ਕੋਈ ਵੀ ਪੜ੍ਹਾਈ ਵੀ ਲਾ ਲਓ ਤੁਸੀਂ, ਕਿਸੇ ਨੇ ਕੋਈ ਕੋਰਸ ਕਰਿਆ, ਠੀਕ ਆ ਨਾ, ਉਹਨੂੰ ਨੌਕਰੀ ਵਧੀਆ ਲੱਗ ਗਈ, ਜੇ ਉਹ ਕਿਸੇ ਨੂੰ ਦੱਸ ਦੂ ਵੀ ਭਾਈ ਮੈਂ ਆਹ ਕੋਰਸ ਕਰਿਆ ਤੇ ਆਹ ਫਾਇਦਾ ਹੋ ਜੂ, ਫਿਰ ਕੋਈ ਵੱਡੀ ਗੱਲ ਤਾਂ ਹੈ ਨਹੀਂ।
ਚੀਜ਼ ਦਾ ਤੁਹਾਨੂੰ ਫਾਇਦਾ ਹੁੰਦਾ ਜਾਂ ਨੁਕਸਾਨ ਹੁੰਦਾ, ਕਿਸੇ ਨਾਲ ਸ਼ੇਅਰ ਜ਼ਰੂਰ ਕਰ ਲਿਆ ਕਰੋ, ਕਰ ਲਿਆ ਕਰੋ ਚਾਹੇ ਆਪਣੇ ਬੰਦੇ ਨਾਲ ਜਿਹੜਾ ਤੁਹਾਨੂੰ ਪੁੱਛਦਾ। ਪਰ ਇਹ ਨਾ ਹੋਵੇ ਜੇ ਤੁਹਾਨੂੰ ਕੋਈ ਪੁੱਛੀ ਵੀ ਜਾਂਦਾ, ਉਹ ਚੀਜ਼ ਦਾ ਤੁਹਾਨੂੰ ਪਤਾ ਪਰ ਤੁਸੀਂ ਜਾਣ ਕੇ ਦੱਸਦੇ ਨਹੀਂ ਹੈਗੇ, ਠੀਕ ਆ ਨਾ। ਬਾਕੀ ਹਰੇਕ ਬੰਦੇ ਦਾ ਆਪੋ ਆਪਣਾ ਹਿਸਾਬ ਹੁੰਦਾ ਜ਼ਿੰਦਗੀ ਜਿਉਣ ਦਾ ਵੀ ਤੇ ਕੰਮ ਕਰਨ ਦਾ ਵੀ, ਠੀਕ ਆ ਨਾ। ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਵੀਰੇ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਜਿਨ੍ਹਾਂ ਨੇ subscribe ਨਹੀਂ ਕਰਿਆ, ਆਪਣੇ ਚੈਨਲ ਨੂੰ subscribe ਜ਼ਰੂਰ ਕਰ ਦਿਓ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਨੇ ਤੁਹਾਡੇ ਨਾਲ ਇਹੀ ਗੱਲ ਕਰਨੀ ਸੀਗੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਦਾ। ਮਿਲਦੇ ਹਾਂ ਨੈਕਸਟ ਵੀਡੀਓ 'ਚ।